ਤੇ ਬਰਨਾਲਾ ਦੀ ਦਾਣਾ ਮੰਡੀ ਦੇ ਵਿੱਚ ਅੱਸੀ ਤੋਂ ਪਚਾਸੀ ਫੀਸਦੀ ਕਣਕ ਜਮ੍ਹਾਂ ਹੋ ਚੁੱਕੀ ਹੈ, ਪਰ ਇਸ ਦੀ ਲਿਫਟਿੰਗ ਪੱਚੀ ਤੋਂ ਵੀਹ ਫੀਸਦੀ ਹੀ ਜਿਹੜੀ ਹੈ ਹੋ ਸਕੀ ਹੈ। ਲਿਫਟਿੰਗ ਨਾ ਹੋਣ ਦੇ ਕਾਰਨ ਜਿਹੜਾ ਹੈ ਕਿਸਾਨਾਂ ਦੀਆਂ ਮੁਸ਼ਕਲਾਂ ਹੋਰ ਵੀ ਜ਼ਿਆਦਾ ਵੱਧ ਰਹੀਆਂ ਨੇ। ਤੇ ਕਿਸਾਨਾਂ ਨੇ ਕਿਹਾ ਹੈ ਕਿ ਮੰਡੀ ਦੇ ਵਿੱਚ ਥਾਂ ਮੰਡੀ ਦੇ ਵਿੱਚ ਜਿਹੜੀ ਹੈ ਥਾਂ ਦੀ ਘਾਟ ਹੋਣ ਦੇ ਕਰਕੇ ਦਸ ਤੋਂ ਪੰਦਰਾਂ ਫੀਸਦ ਕਣਕ ਕਿਸਾਨਾਂ ਦੇ ਘਰਾਂ ਦੇ ਵਿੱਚ ਪਈ ਹੋਈ ਹੈ। ਜੇਕਰ ਲਿਫਟਿੰਗ ਕਰਵਾਈ ਜਾਵੇ ਤਾਂ ਮੰਡੀ ਦੇ ਵਿੱਚ ਥਾਂ ਪੈਦਾ ਵੀ ਹੋ ਸਕਦੀ ਹੈ। ਉਹਨਾਂ ਬਰਨਾਲਾ ਪ੍ਰਸ਼ਾਸਨ ਅਤੇ ਪੰਜਾਬ ਸਰਕਾਰ ਤੋਂ ਮੰਗ ਕੀਤੀ ਹੈ ਕਿ ਇਸ ਸਮੱਸਿਆ ਦਾ ਤੁਰੰਤ ਹੱਲ ਕੀਤਾ ਜਾਵੇ ਅਤੇ ਲਿਫਟਿੰਗ ਦਾ ਕੰਮ ਸੁਚਾਰੂ ਢੰਗ ਦੇ ਨਾਲ ਕੀਤਾ ਜਾਵੇ।
ਮੇਰਾ ਨਾਮ ਦਰਸ਼ਨ ਸਿੰਘ ਸੰਘੇੜਾ, ਪ੍ਰਧਾਨ ਕੱਚਾ ਆੜ੍ਹਤੀਆ ਬਰਨਾਲਾ।
ਅਹ
ਮੈਂ ਜ਼ਿਲ੍ਹੇ ਦਾ ਵੀ ਪ੍ਰਧਾਨ ਵੀ ਹਾਂ ਤੇ ਮੈਂ ਬਰਨਾਲਾ ਮੰਡੀ ਦਾ ਪ੍ਰਧਾਨ ਵੀ। ਸਮੱਸਿਆ ਤਾਂ ਜ਼ਿਆਦਾ ਲਿਫਟਿੰਗ ਦੀ ਰਹਿ ਗਈ। ਸਰਕਾਰ ਨੇ ਕੀ ਕਰਨਾ ਹੁੰਦਾ, ਸਰਕਾਰ ਨੇ ਕਿਸਾਨਾਂ ਦੀ ਜਿਹੜੀ ਜ- ਕਣਕ ਆ ਉਹ ਤੁਲ ਗਈ, ਬੋਰੀਆਂ 'ਚ ਪੈ ਗਈ, ਤੇ ਹੁਣ ਉਦੋਂ ਬਾਅਦ ਦੇ ਵਿੱਚ ਆੜ੍ਹਤੀਏ ਜਾਣੇ ਜਾਂ ਏਜੰਸੀਆਂ ਵਾਲੇ ਜਾਣਨ।
ਹੂੰ।
ਹੁਣ ਅਸੀਂ ਏਜੰਸੀਆਂ ਨਾਲ ਲੜੀ ਜਾਵਾਂਗੇ, ਕੋਈ ਮੀਂਹ ਪੈ ਗਿਆ ਤਾਂ ਇਹ ਜਮਾਂ ਬਿਲਕੁਲ ਕਣਕ ਖਰਾਬ ਹੋ ਜਾਊਗੀ। ਉਦੋਂ ਬਾਅਦ ਦੇ ਵਿੱਚ ਜੇ ਨਾ ਚੱਕੀ ਗਈ ਇੱਕ ਮਹੀਨਾ, ਇਹ ਜੇ ਜਿਹੜੇ ਹਿਸਾਬ ਜਿਹੜੀ ਰਫ਼ਤਾਰ ਗੱਡੀਆਂ ਮਿਲ ਰਹੀਆਂ, ਜੇ ਇੱਕ ਮਹੀਨਾ ਨਾ ਚੱਕੀ ਗਈ ਤਾਂ ਸਾਰੀਆਂ ਬੋਰੀਆਂ ਦੇ ਥੱਲੇ ਖਰਾਬ ਹੋ ਜਾਣਗੀਆਂ। ਜਦੋਂ ਥੱਲੇ ਖਰਾਬ ਹੋ ਗਏ ਤਾਂ ਇਸ ਵੇਲੇ ਬੋਰੀਆਂ ਦੇ ਥੱਲੇ ਖਰਾਬ ਹੋ ਗਏ, ਆੜ੍ਹਤੀਆਂ ਨੂੰ ਭਰਨੇ ਪੈਂਦੇ। ਅਸੀਂ ਐਤਕੀ ਸਰਕਾਰ ਨੂੰ ਕਹਿਣਾ ਚਾਹੁੰਦੇ ਹਾਂ ਵੀ ਚਾਹੇ ਤੁਹਾਡੀ ਇਹ ਖਰਾਬ ਹੋਵੇ, ਬਹੱਤਰ ਘੰਟੇ ਬਾਅਦ ਤੁਸੀਂ ਆਪਦੀ ਚੱਕੋ ਨਾ ਚੱਕੋ, ਜੇ ਨਾ ਚੱਕਣਗੇ ਤਾਂ ਖ- ਜਿਹੜੀ ਖਰਾਬ ਹੋਊਗੀ ਉਹ ਸਰਕਾਰ ਦੀ ਹੋਊਗੀ, ਸਾਡਾ ਇਹਦੇ ਨਾਲ ਕੋਈ ਲੈਣ ਦੇਣ ਨਹੀਂ। ਅਸੀਂ ਜਾ ਕੇ ਕੱਲ੍ਹ ਨੂੰ ਮਾਰਕੀਟ ਕੇ ਬਰਨਾਲਾ ਦੇ ਵਿੱਚ ਲਿਖਤੀ ਰੂਪ ਦੇ ਵਿੱਚ ਇੱਕ ਡਰਾਫਟ ਦੇ ਦੇਵਾਂਗੇ, ਐਫੀਡੇਵਿਟ, ਵੀ ਬਹੱਤਰ ਘੰਟਿਆਂ ਬਾਅਦ ਅਸੀਂ ਕੋਈ ਜ਼ਿੰਮੇਵਾਰ ਨਹੀਂ ਹੋਵਾਂਗੇ।
ਜੇ ਅਸੀਂ
ਸਰ ਜੇ ਇੱਕ ਇਹ ਇੱਕ ਮਹੀਨਾ ਨਾ ਚੱਕੀ ਗਈ ਤਾਂ ਜੋ ਜਿਹੜੀ ਵੀ ਆੜ੍ਹਤੀਆਂ ਦੀ ਆੜ੍ਹਤ ਬਣਦੀ ਆ ਉਹ ਸਾਰੀ ਵਿੱਚ ਹੀ ਪੈ ਜਾਂਦੀ ਆ।
ਆਮਦਨ।
ਆਮਦਨ ਤਾਂ ਤਕਰੀਬਨ ਨੱਬੇ ਪਰਸੈਂਟ ਤੇ ਪਹੁੰਚ ਗਈ, ਨੱਬੇ ਪਰਸੈਂਟ ਮੰਡੀ ਦੇ ਵਿੱਚ ਪਹੁੰਚ ਗਈ, ਜਿਹਦੇ ਚੋਂ ਨੱਬੇ ਪਰਸੈਂਟ ਚੋਂ ਵੀਹ ਪਰਸੈਂਟ ਚੱਕੀ ਗਈ ਹੈ, ਬਾਕੀ ਸੱਤਰ ਪਰਸੈਂਟ ਬੈਗ ਭਰੇ ਪਏ ਆ, ਕਿਸੇ ਨੂੰ ਕੋਈ ਫਿਕਰ ਹੀ ਨਹੀਂ। ਐਂ ਲੱਗ ਚਲੋ ਜੇ ਅੱਜ ਮੀਂਹ ਪੈ ਜੇ ਤਾਂ ਸੱਤਿਆਨਾਸ਼ ਹੋ ਜੂਗਾ। ਸਮਝੋ ਪਤਾ ਨਹੀਂ ਕੀ ਹਿਸਾਬ ਕਿਤਾਬ ਆ ਸਰਕਾਰ ਦਾ ਵੀ ਇਹ ਜਿਹੜੇ ਕੋਈ ਲੇਬਰ ਦਾ ਰੌਲਾ, ਹੋਰ ਕਿਸੇ ਦਾ ਰੌਲਾ ਪਹਿਲਾਂ ਕਿਉਂ ਨਹੀਂ ਨਿਬੇੜਦੀ। ਟਰੱਕਾਂ ਵਾਲੇ ਕੋਲ ਕੋਈ ਟਰੱਕ ਨਹੀਂ। ਜੇ ਸਰਕਾਰ ਚਾਹੇ ਇਹ ਦੁਨੀਆ ਨਾਲ ਜਿਹੜੀਆਂ ਇਹਨਾਂ ਇਹਨਾਂ ਨੂੰ ਕੋਈ ਕੋਈ ਟਰੱਕ ਹੈ ਨਹੀਂਗਾ, ਸਰਕਾਰ ਚਾਹੇ ਤਾਂ ਲੋਕਲ ਮੰਡੀ ਦੇ ਵਿੱਚ ਟਰਾਲੀਆਂ ਲਾ ਦੇਣ ਤੇ ਜਿਹੜੀਆਂ ਦੂਜੀਆਂ ਮੰਡੀਆਂ ਵਿੱਚ ਵੀ ਉੱਥੇ ਟਰੱਕ ਭੇਜ ਦੇਣ। ਜਦੋਂ ਟਰੱਕ ਭੇਜ ਤੇ ਦੂਜੀਆਂ ਮੰਡੀਆਂ ਦੇ ਵਿੱਚ ਲੋਕਲ ਮੰਡੀਆਂ ਟਰਾਲੀਆਂ ਲੱਗੀਆਂ ਤਾਂ ਸਾਰੀ ਸਮੱਸਿਆ ਹੱਲ ਹੋ ਜੂਗੀ, ਕੋਈ ਸਮੱਸਿਆ ਰਹਿ ਨਹੀਂ ਸਕਦੀ। ਅਸੀਂ ਮੰਗ ਕਰਦੇ ਹਾਂ ਵੀ ਛੇਤੀ ਤੋਂ ਛੇਤੀ ਜਿਹੜੀ ਜਿਹੜਾ ਮਾਲ ਚੱਕਿਆ ਜਾਵੇ, ਸਾਡਾ ਸਾਡਾ ਇਸ ਗੱਲ ਤੋਂ ਖਹਿੜਾ ਛੁੱਟੇ। ਕਿ ਸਰਕਾਰ ਦੀ ਹਰੇਕ ਵਾਰੀ ਨੀਤੀ ਰਹੀ ਹੈ, ਕੋਈ ਵੀ ਸਰਕਾਰ ਹੋਵੇ, ਵੀ ਕਿਹੜਾ ਜ਼ਿਮੀਂਦਾਰ ਨੂੰ ਵਿਹਲਾ ਕਰੋ, ਆੜ੍ਹਤੀਏ ਜਾਣੇ, ਉਹ ਤੋਂ ਬਾਅਦ ਏਜੰਸੀਆਂ ਜਾਣਨ, ਉਹ ਉਹ ਉਹਨਾਂ ਦਾ ਕੰਮ ਰਹਿ ਗਿਆ ਬਸ। ਜਿਹੜਾ ਨੁਕਸਾਨ ਉਹ ਸਾਰਾ ਆੜ੍ਹਤੀਏ ਤੇ ਪੈਂਦਾ।